ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਦਾ ਇੱਕ ਹੋਰ ਵਿਧਾਇਕ ਪਿੰਡ ਵਾਲਿਆਂ ਦੇ ਚੜ੍ਹ ਗਿਆ ਟਿੱਕੇ। ਪਿੰਡ ਵਾਲਿਆਂ ਨੇ ਰੱਜ ਕੇ ਕੀਤੀ ਕੁੱਤੇ ਖਾਣੀ। ਸੋਸ਼ਲ ਮੀਡੀਆ ਤੇ ਅਸੀਂ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ ਜਿਹੜੀ ਅੱਗ ਵਾਂਗੂ ਫੈਲ ਰਹੀ ਹੈ ਅਤੇ ਵਿਧਾਇਕਾਂ ਅਤੇ ਮੰਤਰੀ ਜਿਹੜੇ ਹੁਣ ਕੰਨੀ ਕਤਰਾਉਂਦੇ ਨੇ ਕਿ ਪਿੰਡਾਂ ਵਾਲੇ ਸਾਡੇ ਕੋਲੋਂ ਸਵਾਲ ਪੁੱਛਦੇ ਨੇ ਤੇ ਇਹ ਗੱਲ ਕਿਹਨੇ ਕਹੀ ਸੀ ਵੀ ਸਾਡੇ ਮੰਤਰੀਆਂ ਦੇ ਕੋਲੋਂ ਸਵਾਲ ਪੁੱਛੋ? ਸੂਬੇ ਦੇ ਮੁੱਖ ਮੰਤਰੀ ਖੁਦ ਭਗਵੰਤ ਮਾਨ ਨੇ। ਇੱਧਰ ਰੱਜ ਕੇ ਕੁੱਤੇ ਖਾਣੀ ਹੋਈ ਆਮ ਆਦਮੀ ਪਾਰਟੀ ਦੇ ਵਿਧਾਇਕ ਦੀ। ਪਹਿਲਾਂ ਆਪਾਂ ਉਹ ਵੀਡੀਓ ਸੁਣਦੇ ਹਾਂ ਕਿ ਕਿਸ ਤਰ੍ਹਾਂ ਰੱਜ ਕੇ ਲਾਪਾ ਕੀਤੀ ਗਈ ਇੱਕ ਵੱਡੇ ਆਗੂਆਂ ਵੱਲੋਂ, ਖਾਸ ਕਰਕੇ ਆਮ ਆਦਮੀ ਪਾਰਟੀ ਦੇ ਮੌਜੂਦਾ ਸਰ
ਆਇਆ ਦੋਨਾਂ ਤੇ ਹਜ਼ਾਰ ਹਜ਼ਾਰ ਰੁਪਇਆ ਕਰਾਈ, ਤਿੰਨ ਸਾਲ ਵਿੱਚ ਦੁੱਕੀ ਨਹੀਂ ਦਿੱਤੀ।
ਹਾਂ ਹਾਂ
ਅਰੇ ਸਾਨੂੰ ਕੋਈ ਸਵਾਲ ਕਰੀਏ ਨਾ ਕਿਹਨੂੰ ਕਰੀਏ?
ਉਹ ਯਾਰ ਇੱਕ ਮਿੰਟ ਵੀ ਜਦੋਂ ਖਜ਼ਾਨਾ ਖਾਲੀ ਕਰ ਗਈ ਸਾਰੀ ਸਰਕਾਰ, ਇੱਕ ਮਿੰਟ, ਵਾਅਦਾ ਤਾਂ ਹੁਣ ਹੁੰਦਾ ਹੀ ਹੈ, ਵਾਅਦਾ ਹੋ ਗਿਆ ਅਸੀਂ ਦੇਵਾਂਗੇ, ਦੇਵਾਂਗੇ, ਵਾਅਦਾ ਪੂਰਾ ਕਰਾਂਗੇ।
ਹਾਂਜੀ, ਤੇ ਫਿਰ ਤੁਸੀਂ ਬਾਹਰ ਆ ਜਾਓ। ਨਹੀਂ, ਜਦੋਂ ਖਜ਼ਾਨਾ ਖਾਲੀ ਆ, ਵਾਅਦਾ ਕਾਹਦਾ ਕਰਦੇ ਹੋ? ਨਹੀਂ, ਜਦੋਂ
ਮਾਨ ਸਾਹਿਬ ਨੇ ਇਹ ਕਹਿਤਾ ਵੀ ਇਹ ਗਿਆਰਾਂ ਸੌ ਦੇ ਦੇਣਗੇ, ਜਿਹੜਾ ਲੇਟ ਹੈ, ਲੇਟ ਕਰਕੇ ਕਹਿੰਦਾ ਇਹ ਹਜ਼ਾਰ ਦੀ ਬਜਾਏ ਗਿਆਰਾਂ ਸੌ ਦੇ ਦੇਣਗੇ। ਮਾਨ ਸਾਹਿਬ ਨੇ ਇਹ ਗੱਲ ਕਹਿਤੀ। ਹਾਂ
ਤੀਜਾ ਸਾਡਾ ਸਾਡੇ ਚੌਲ ਹੋ ਗਏ, ਤੁਸੀਂ ਸੈਲਰਾਂ ਜਾਂਦੇ ਰਹੇ, ਸਾਡੀ ਲੁੱਟ ਹੋਈ, ਚਾਰ ਚਾਰ ਕਿਲੋ ਕਾਟ ਕੱਟੀ ਗਈ ਸਾਡੀ ਤੁਹਾਡੇ ਬੈਠਿਆਂ ਤੋਂ, ਤੁਸੀਂ ਮੂੰਹ ਨਹੀਂ ਖੋਲ੍ਹਿਆ।
ਹਾਂ, ਕਿਹਦੀ ਕਾਰਡ ਕੱਟੀ ਗਈ?
ਸਾਡੀ ਵੀ ਨਾਲ ਸਾਰਿਆਂ ਦੀ ਦੇਖੀ।
ਕਦੋਂ ਕੱਟੀ ਗਈ ਹੈ?
ਮੈਂ ਕਹਿੰਦਾ ਯਾਰ ਕਮਾਲ ਕਰੀ ਦਾ ਬੁੱਧੂ ਕਮਲੇ, ਚਾਰ ਚਾਰ ਕਿਲੋ ਕਾਟ ਤੇ ਸਰਪੰਚ ਸਾਹਿਬ। ਫਿਰ ਦੂਜੀ ਗੱਲ ਸੁਣੋ, ਇਹਨਾਂ ਨੇ ਝੂਹੀ ਨਹੀਂ ਮਾਰੀ ਮੰਡੀਆਂ 'ਚ, ਕਿਸੇ ਨੂੰ ਪੁੱਛਿਆ ਨਹੀਂ ਕਿਵੇਂ ਕਿਸਾਨ ਰੋਲੇ ਆ ਇਹਨਾਂ ਨੇ। ਸਭ ਤੋਂ ਮਾੜੀ ਸਰਕਾਰ ਤੁਸੀਂ ਆ ਨਿਬੜੇ। ਸੱਠ ਸਾਲ ਹੋ ਗਏ ਜ਼ਿਮੀਦਾਰ ਇੰਨਾ ਲੰਮਾ ਇੱਕ ਮਹੀਨਾ ਕਿਸੇ ਸਰਕਾਰ ਨੇ ਨਹੀਂ ਪਾਇਆ ਜਿਹੜਾ ਤੁਸੀਂ ਸਾਡੇ ਨਾਲ ਕੁੱਤੇ ਖਾਣੀ ਕਰੀ ਹੈ। ਫਿਰ ਫਿਰ ਉਹ ਹਾਈ ਸਕੂਲਾਂ ਦੀ ਗੱਲ ਕਰਦੇ ਹੋ, ਉਹ ਚੌਵਾਲੀ ਤੇਰਾਂ ਦਿਨਾਂ ਦੀ ਬੱਚੀ ਜੇਲ੍ਹ ਚ ਰਹੀ, ਉਹਨਾਂ ਦਾ ਕਸੂਰ ਵੀ ਉਹਨਾਂ ਉਹ ਨੌਕਰੀਆਂ ਤੇ ਲੱਗੇ ਵੇ, ਚਾਲੀ ਲੱਖ ਰੁਪਇਆ ਆਉਂਦਾ ਉਹਨਾਂ ਨੂੰ।
ਇਹ ਗੱਲ ਮੈਂ ਕਹਿੰਦਾ ਵੀ ਮੈਨੇਜਮੈਂਟ ਦੀ ਮਾੜੀ ਗੱਲ ਇਹਦਾ ਮੈਂ ਕਹਿੰਦਾ ਵੀ ਉਹ ਨਹੀਂ, ਇੱਕ ਮਿੰਟ, ਸਰਕਾਰ ਉਹ ਸਰਕਾਰੀ ਥੋੜਾ ਉਹ ਅੱਧ ਸਰਕਾਰੀ ਹੈ ਸਕੂਲ।
ਮਾੜੀ ਫਿਰ ਮਾੜੀ ਕਹਿ ਦੋ, ਕੋਈ ਕੋਈ ਕਾਰਵਾਈ ਵੀ ਕਰੋ, ਮਾੜੀ ਕਹੇ ਤੋਂ ਕਿਵੇਂ ਸਰੂ? ਅੱਧ ਸਰਕਾਰੀ ਹੈ, ਉਹਨਾਂ ਦੀਆਂ ਅੱਠ ਮਹੀਨਿਆਂ ਦੀਆਂ ਤਨਖਾਹਾਂ ਠੇਕੇਦਾਰ ਖਾਈ ਜਾਂਦਾ ਹੈ ਗੁਰਮੇਲ।
ਹਾਂ, ਫਿਰ ਉਹਨਾਂ ਨੇ ਉਹਨਾਂ ਨੇ ਨਹੀਂ, ਇਹ ਤਾਂ ਇਹ ਤਾਂ ਮੇਰੀ ਗੱਲ ਸੁਣੋ, ਇਹ ਮੈਨੇਜਮੈਂਟ ਨੇ ਲਿਖਣਾ ਹੁੰਦਾ ਫਿਰ ਤੁਹਾਡਾ ਉੱਥੇ ਜਿਹੜਾ ਹੈਗਾ ਜਾਇਜ਼ ਹੈ, ਤੁਹਾਡਾ ਜਾਇਜ਼ ਹੈ ਯਾਰ
ਨਹੀਂ, ਮੈਨੇਜਮੈਂਟ ਦਾ ਤੁਸੀਂ ਕਾਹਦੀ ਖਾਤਰ ਬਣੇ ਹੋ? ਸਰਕਾਰ ਕਿੱਥੇ? ਸਰਕਾਰ ਕਿੱਥੇ ਹੈ? ਜਦੋਂ ਤੁਸੀਂ ਮੈਨੇਜਮੈਂਟ।
ਤੁਹਾਡਾ।
ਇਹ ਜਿਹੜੀ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਹਲਕਾ ਭੁੱਚੋ ਮੰਡੀ ਤੋਂ ਮਾਸਟਰ ਜਗੀਰ Jagsir ਸਿੰਘ, ਜਿਹੜੇ ਕਿਸੇ ਪਿੰਡ ਵਿੱਚ ਜਾਂਦੇ ਨੇ ਸਕੂਲ ਦੇ ਨਵੀਨੀਕਰਨ ਦਾ ਉਦਘਾਟਨ ਕਰਨ ਦੇ ਲਈ, ਕਿਉਂਕਿ ਇੱਕ ਪਾਸੇ ਕੋਝਾ ਮਜ਼ਾਕ ਕੀਤਾ ਜਾ ਰਿਹਾ ਹੈ, ਸਿੱਖਿਆ ਕ੍ਰਾਂਤੀ ਦਾ ਜਲੂਸ ਕੱਢ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਨੇ, ਦੂਸਰੇ ਪਾਸੇ ਮਾਸਟਰ ਜਗਜੀਤ ਸਿੰਘ ਦੀ ਰੱਜ ਕੇ ਕੁੱਤੇ ਖਾਣੀ ਹੋਈ ਜੋ ਭੁੱਚੋ ਮੰਡੀ ਤੋਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਨੇ। ਸਵਾਲ ਪੁੱਛੇ ਗਏ ਕਿਸਾਨਾਂ ਬਾਰੇ, ਸਵਾਲ ਪੁੱਛਿਆ ਗਿਆ ਕਿ ਤੁਸੀਂ ਵਾਅਦਾ ਕੀਤਾ ਸੀ ਕਿ ਹਜ਼ਾਰ ਹਜ਼ਾਰ ਰੁਪਏ ਬੀਬੀਆਂ ਨੂੰ ਦਿਆਂਗੇ, ਤੇ ਇੱਧਰ ਮਾਸਟਰ ਜੀ ਇਹ ਪੱਲਾ ਕਹਿ ਕੇ ਝਾੜ ਦਿੰਦੇ ਨੇ ਕਿ ਪਿਛਲੀਆਂ ਸਰਕਾਰਾਂ ਨੇ ਖਜ਼ਾਨੇ ਦੇ ਵਿੱਚ ਕੋਈ ਛੱਡਿਆ ਕੋਈ ਨਹੀਂ, ਭਾਈ ਤੁਸੀਂ ਵਾਅਦਾ ਕਿਉਂ ਕਰਦੇ ਹੋ? ਫਿਰ ਇੱਕ ਹੋਰ ਨਿੱਜੀ ਸਕੂਲ ਦਾ ਮਾਮਲਾ ਹੈ, ਕਿਸਾਨਾਂ ਨੇ ਹੋਰ ਵੀ ਕੁਐਸਚਨ ਪੁੱਛੇ ਸੀ, ਤੁਹਾਨੂੰ ਪੂਰੀ ਵੀਡੀਓ ਨਹੀਂ ਦਿਖਾਈ। ਯਾਨੀ ਕਿ ਰੱਜ ਕੇ ਮਾਸਟਰ ਜਗਸੀਰ ਸਿੰਘ ਜੋ ਹਲਕਾ ਭੁੱਚੋ ਮੰਡੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਰੱਜ ਕੇ ਕੁੱਤੇ ਖਾਣੀ ਕੀਤੀ ਅਤੇ ਵਾਹਣੋ ਵਾਹਣੀ ਹੋ ਗਿਆ ਮਾਸਟਰ ਜਗ- ਜਗਸੀਰ ਸਿੰਘ, ਕਿਉਂਕਿ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਕਹਿੰਦੇ ਹੁੰਦੇ ਸੀ ਕਿ ਭਾਈ ਤੁਸੀਂ ਕੁਐਸਚਨ ਪੁੱਛਿਆ ਕਰੋ, ਤੁਸੀਂ ਸਵਾਲ ਪੁੱਛਿਆ ਕਰੋ ਜਦੋਂ ਸਾਡੇ ਮੰਤਰੀ ਜਾਂ ਵਿਧਾਇਕ ਪਿੰਡਾਂ ਵਿੱਚ ਆਉਣਗੇ। ਧੰਨਵਾਦ।